ਵੀ ਇਹ ਜਨਤਾ ਨਾਲ ਧਰੋਹ ਕਿੱਦਾਂ ਕਰੀਦਾ ਵਾ। ਇਹਨਾਂ ਨੇ ਬਹੁਤ ਤੰਗ ਕੀਤਾ ਜਨਤਾ ਨੂੰ, ਬਹੁਤ ਪਰੇਸ਼ਾਨ ਕੀਤਾ। ਮੈਂ ਕਾਫੀ ਲੇਟ ਹੋ ਗਏ, ਜ਼ਿਆਦਾ ਸਮਾਂ ਨਹੀਂ। ਅੱਜ ਕੱਲ੍ਹ ਦੋ ਹੀ ਗੱਲਾਂ ਚੱਲਦੀਆਂ ਪਈਆਂ ਵੀ ਪਹਿਲੇ ਨੰਬਰ ਤੇ ਕੁਲਦੀਪ ਸਿੰਘ ਧਾਲੀਵਾਲ ਤੇ ਦੂਜੇ ਨੰਬਰ ਤੇ ਗੁਰਜੀਤ ਸਿੰਘ ਔਜਲਾ। ਮੈਂ ਨਹੀਂ ਇਹ ਗੱਲ ਮੰਨਦਾ, ਮੈਂ ਤੁਹਾਨੂੰ ਅੱਗੇ ਦੱਸੀ, ਜਿਹਨੇ ਕਿਸੇ ਦਾ ਕੋਈ ਕੰਮ ਨਾ ਕੀ ਵੋਟ ਮੰਗਣ ਦਾ ਹੱਕ ਆ। 10 ਸਾਲ ਹੋ ਗਏ। ਪਰ ਉਹਨੇ ਕਿਸੇ ਦਾ ਕੋਈ ਕੰਮ ਨਹੀਂ ਕੀਤਾ। ਮੈਂ ਦੱਸਣਾ ਚਾਹਾਂਗਾ ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ, 2017 ਚ ਮੈਂ ਆਜ਼ਾਦ ਚੋਣ ਲੜੀ, 1400 ਵੋਟ ਪਈ ਮੈਨੂੰ। ਮੈਂ ਕਾਂਗਰਸ ਦੇ ਟਿਕਟ ਤੇ ਲੜਨੀ ਸੀ, ਉਹਨਾਂ ਮੈਨੂੰ ਟਿਕਟ ਨਹੀਂ ਦਿੱਤੀ। 1400 ਵੀ ਮੈਂ ਵੀ ਕਾਂਗਰਸੀ ਸਾਂ, ਪਰ ਨਾ ਇਸੇ ਤਰ੍ਹਾਂ ਇਹਨੇ ਹਲਕੇ ਵੈਸਟ, ਮੈਂ ਤੇ ਪੂਰੇ ਅੰਮ੍ਰਿਤਸਰ ਦਾ ਕਹਾਂਗਾ, ਪਰ ਹਲਕਾ ਵੈਸਟ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਇਹਨੇ ਇੱਕ ਵਾਰ ਨਹੀਂ ਕਿ ਐਮਐਲਏ ਸਾਹਿਬ, ਪਾਰਕ ਬਣੀ ਹੈ ਨਾ, ਇਸ ਮੁਹੱਲੇ ਵਾਸੀ ਕੌਂਸਲਰ ਦੇ ਕੋਲ ਗਏ ਸੀ, ਕਹਿੰਦੇ ਸਾਨੂੰ ਪਾਰਕ ਬਣਾ ਕੇ ਦੇ। ਇਹ 2-2 ਫੁੱਟ ਡੂੰਘੀ, ਪਾਣੀ ਖਲੋ ਜਾਂਦਾ ਸੀ, ਬੋ ਆਉਂਦੀ, ਕੁੱਤੇ ਇੱਥੇ ਹੱਗ ਜਾਂਦੇ, ਇੰਨਾ ਬੁਰਾ ਹਾਲ ਕੋਈ ਕਹਿਣ ਦੀ ਹੱਦ ਨਹੀਂ। ਪਾਰਕ ਦਾ ਅਸੀਂ ਕੰਮ ਚਾਲੂ ਕਰਾਇਆ 1.5 ਸਾਲ ਪਹਿਲੇ, ਤਰਲੇ ਮਾਰ ਮਾਰ ਕੇ, ਰੋ ਰੋ ਕੇ। ਇਹ ਇਹੋ ਜਿਹਾ ਬੰਦਾ ਜੇ ਚਾਰ ਪੰਜ ਵਾਰੀ ਇਹਦੇ ਕੋਲ ਗਏ ਵੀ ਨਿੱਕੀ ਜਿਹੀ ਪਾਰਕ, 2 ਲੱਖ ਰੁਪਏ ਦਾ ਇੱਕ ਫੰਡ ਨਹੀਂ ਜਿਹੜਾ ਦੇ ਸਕਦਾ ਮੰਤਰੀ ਸਾਹਿਬ, ਉਹਨੂੰ ਅਸੀਂ ਕਿੱਦਾਂ ਵੋਟਾਂ ਪਾਵਾਂਗੇ? ਕਦੀ ਨਹੀਂ ਵੋਟਾਂ ਪਾਵਾਂਗੇ, ਕਦੀ ਨਹੀਂ ਇਸ ਬੰਦੇ ਨੂੰ ਵੋਟਾਂ ਪਾਉਣੀਆਂ। ਸੋ ਲੇਟ ਕਾਫੀ ਹੋਣ ਕਰਕੇ ਮੈਂ ਹੁਣ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਕਹਾਂਗਾ।
ਵੱਲੋਂ ਆਯੋਜਿਤ ਕੀਤੀ ਗਈ ਮੀਟਿੰਗ 'ਚ ਬੈਠੇ ਹੋਏ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ, ਲੀਡਰ ਸਾਹਿਬਾਨ, ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਰਹਿ, ਜ਼ੂਮ ਕਰ ਲਾ।
ਸੋ ਤੁਸੀਂ ਪਿਛਲੇ 10 ਸਾਲਾਂ ਦੀ ਜਿਹੜੀ ਮੋਦੀ ਸਰਕਾਰ, ਉਹਦਾ ਕਾਰਜਕਾਲ ਦੇਖਿਆ, ਇੱਕੋ ਤੇ ਇੱਕ ਚੀਜ਼ ਦੇਖੀ ਉਹਦੇ 'ਚ, ਜਿਹੜਾ ਸਿਲੰਡਰ ਸਾਨੂੰ 300, 350 ਦਾ ਮਿਲਦਾ ਸੀ, ਉਹ ਵੇਂਹਦਿਆਂ ਹੀ ਵੇਂਹਦਿਆਂ 1100-1200 ਦਾ ਹੋ ਗਿਆ।
ਭਾਜੀ, ਪਿੱਛੇ ਹੋ ਜਾਓ।
ਜਿਹੜਾ ਪੈਟਰੋਲ ਸਾਨੂੰ 45, 46 ਰੁਪਏ ਮਿਲਦਾ ਸੀ, ਉਹ ਵੇਂਹਦਿਆਂ ਹੀ ਵੇਂਹਦਿਆਂ 100 ਦੇ ਪਾਰ ਹੋ ਗਿਆ। ਜਿਹੜੀਆਂ ਦਾਲਾਂ ਸਾਨੂੰ 20 ਰੁਪਏ ਕਿਲੋ ਮਿਲਦੀਆਂ ਸੀ, ਉਹ ਵੇਂਹਦਿਆਂ ਵੇਂਹਦਿਆਂ 100 ਤੋਂ ਵੀ ਪਾਰ ਹੋ ਗਈਆਂ। ਸੋ ਇਦਾਂ ਹੀ ਡੀਜ਼ਲ ਦੇ ਖਰਚੇ, ਇੱਕ ਟੂਥਪੇਸਟ ਤੋਂ ਲੈ ਕੇ, ਟੂਥਪਿਕ ਤੋਂ ਲੈ ਕੇ ਸ਼ਾਮਾਂ ਨੂੰ ਸੌਣ ਤੱਕ ਦੇ ਜਿਹੜੇ ਖਰਚੇ, ਉਹ ਤੁਹਾਨੂੰ ਹਰ ਖਰਚੇ ਤੇ ਤੁਸੀਂ ਟੈਕਸ ਦਿੰਦੇ ਹੋ। ਉਹ ਟੈਕਸ ਦਾ ਪੈਸਾ ਕਿੱਥੇ ਗਿਆ? ਮੋਦੀ ਦੇ ਰਿਸ਼ਤੇਦਾਰਾਂ ਦੇ ਜੇਬਾਂ 'ਚ, ਜਿਨ੍ਹਾਂ ਨੂੰ ਕਰੋੜਾਂ ਰੁਪਏ ਉਹਨੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸੱਜਣਾਂ ਨੂੰ, ਆਪਣੇ ਭੈਣਾਂ ਨੂੰ, ਆਪਣੇ ਭਾਈਆਂ ਨੂੰ, ਆਪਣੇ ਦੋਸਤਾਂ ਨੂੰ ਅਰਬਾਂ ਰੁਪਏ ਜਿਹੜੇ ਉਹ ਲੋਨ ਦੇ ਉਧਾਰ ਦੇ ਦਿੱਤੇ ਤੇ ਬਾਅਦ ਚ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਉਹੀ ਕਾਲਾ ਧਨ ਉਹਨਾਂ ਕੋਲ ਵਾਪਸ ਨਹੀਂ ਆਇਆ ਅਜੇ ਤੱਕ। ਸੋ ਇਹ ਮੇਰੇ ਵੀਰੋ, ਮੇਰੀਓ ਭੈਣੋ, ਤੁਸੀਂ ਸਿਆਣੇ ਹੋ।
ਨੈਟਵਰਕ ਦੇ ਮਾਧਿਅਮ ਰਾਹੀਂ ਤੁਸੀਂ ਸਾਰੇ ਜਾਣਦੇ ਹੋ ਕਿ ਕਿੰਨਾ ਕਿੰਨਾ ਜਿਹੜਾ ਮੋਦੀ ਨੇ ਸਾਡੇ ਨੂੰ, ਦੇਸ਼ ਨੂੰ ਚੂਨਾ ਲਾਇਆ, ਲੁੱਟ ਕੇ ਖਾ ਗਏ। ਸੋ ਜਿੱਦਾਂ ਮੋਦੀ ਕਿਆਂ ਨੇ ਲੁੱਟ ਕੇ ਖਾਧਾ, ਇਦਾਂ ਹੀ ਅਕਾਲੀਆਂ ਨੇ ਵੀ, ਬਾਦਲ ਕਿਆਂ ਨੇ ਵੀ ਲੁੱਟ ਕੇ ਖਾਧਾ, ਇਦਾਂ ਹੀ ਕਾਂਗਰਸੀਆਂ ਨੇ ਵੀ ਲੁੱਟ ਕੇ ਖਾਧਾ। ਸੋ ਸਾਡੇ ਕੋਲ ਵੋਟ ਦੀ ਪਾਵਰ ਹੈ। ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਨੂੰ ਵੋਟ ਦੀ ਤਾਕਤ ਬਖਸ਼ੀ, ਲੋਕਤੰਤਰ ਬਖਸ਼ਿਆ, ਅੱਜ ਲੋਕਤੰਤਰ ਨੂੰ ਵੀ ਖਾਣ ਨੂੰ ਫਿਰਦੇ ਆ। ਸੋ ਇਹਦੇ ਸੰਵਿਧਾਨ ਨੂੰ ਚੇਂਜ ਕਰਨ ਨੂੰ ਫਿਰਦੇ ਆ। ਸੋ ਜੇ ਆਪਾਂ ਸੰਵਿਧਾਨ ਨੂੰ ਬਚਾਉਣਾ ਹੈ, ਆਪਾਂ ਲੋਕਤੰਤਰ ਨੂੰ ਬਚਾਉਣਾ ਹੈ, ਤਾਂ ਅੱਜ ਸਾਨੂੰ ਇੱਕ ਮੌਕਾ ਮਿਲ ਰਿਹਾ 1 ਜੂਨ 2024 ਨੂੰ ਕਿ ਆਪਾਂ ਆਪਣੀ ਇਸ ਦਿੱਤੀ ਹੋਈ ਕੀਮਤੀ ਵੋਟ ਦਾ, ਜਿਹੜਾ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ, ਉਹਦੀ ਦਿੱਤੀ ਹੋਈ ਤਾਕਤ ਦਾ ਜਿਹੜਾ ਅੱਜ ਮੌਕਾ ਵਿਖਾ ਦਈਏ, ਤਾਂ ਜੋ ਇਸ ਤਾਨਾਸ਼ਾਹ ਮੋਦੀ ਨੂੰ ਆਪਾਂ, ਤਾਨਾਸ਼ਾਹੀ ਬੀਜੇਪੀ ਸਰਕਾਰ ਨੂੰ ਜੜ੍ਹ ਤੋਂ ਉਖਾੜ ਸੁੱਟੀਏ ਅਤੇ ਇੱਕ ਵਧੀਆ ਤੇ ਸਾਫ਼ ਸੁਥਰਾ ਲੋਕਤੰਤਰ ਦਾ ਰਾਜ ਜਿਹੜਾ ਉਹ ਰਾਜ ਲੈ ਕੇ ਆਈਏ, ਤਾਂ ਜੋ ਸਾਡੀ ਵੀ ਕੋਈ ਗੱਲ ਕਰੇ ਸੰਸਦ ਦੇ ਵਿੱਚ ਬੈਠ ਕੇ, ਸਾਡੇ ਗਰੀਬਾਂ ਦੀ ਵੀ ਕੋਈ ਗੱਲ ਕਰੇ ਸੰਸਦ 'ਚ। ਨਹੀਂ ਤਾਂ ਗੱਲਾਂ ਹੀ ਉਹਨਾਂ ਦੀਆਂ, ਕਰੋੜਾਂ ਦੀਆਂ ਗੱਲਾਂ ਹੁੰਦੀਆਂ ਉਹਨਾਂ ਦੀਆਂ। ਸੋ ਤੁਸੀਂ ਦੇਖਿਆ ਕਿ ਪਿਛਲੇ ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਇਕੱਲਾ ਹੀ ਮੋਦੀ ਕਿਆਂ ਨਾਲ ਲੜਦਾ ਰਿਹਾ ਤੇ ਪੰਜਾਬ ਦੇ ਹਿੱਕਾਂ ਦੀ ਆਵਾਜ਼, ਪੰਜਾਬ ਦੇ ਹੱਕਾਂ ਦੀ ਆਵਾਜ਼ ਇਕੱਲਾ ਹੀ ਬੁਲੰਦ ਕਰਦਾ ਰਿਹਾ। ਸੋ ਅੱਜ ਵੇਲਾ ਏ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿਹੜੀਆਂ ਉਹਦੇ ਤੇ ਸਾਡੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਖੜੇ ਕੀਤੇ ਗਏ, ਉਹ 13 ਦੀਆਂ 13 ਸੀਟਾਂ ਆਪਾਂ ਜਿੱਤਣੀਆਂ। ਇਹਦੇ 'ਚ ਮੈਨੂੰ ਤੁਹਾਡਾ ਸਾਥ ਚਾਹੀਦਾ।
ਗੁਜਰਾਤ ਭੇਜ ਦਿਓ ਜੀ ਮੋਦੀ ਸਾਹਿਬ ਨੂੰ।
ਦਿੱਲੀ ਦੇ ਤਖਤ ਤੋਂ ਲਾਹ ਕੇ ਦੁਬਾਰਾ ਗੁਜਰਾਤ ਵਾਲੀ ਬੰਦਰਗਾਹ ਤੇ ਵਾੜ ਦਈਏ ਵੀ ਕਰਾਚੀ ਵੱਲ ਨੂੰ ਵੇਖਦਾ ਰਹਿ, ਪੰਜਾਬ ਵੱਲ ਜਾ, ਪੰਜਾਬ ਦੁਬਾਰਾ ਦਿੱਲੀ ਦੀ ਰਾਜਧਾਨੀ ਵੱਲ ਨਾ ਵੇਖੀਂ। ਕਿ ਤੇਰਾ ਐਤਕਾਂ 400 ਪਾਰ ਦਾ ਜਿਹੜਾ ਨਾਰਾ ਹੈ, ਉਹ ਵੀ ਖਤਮ ਹੋ ਗਿਆ, ਕਿਉਂਕਿ ਦੋ ਗੇੜਾਂ 'ਚ ਜਿਹੜੀਆਂ ਚੋਣਾਂ ਹੋਈਆਂ, ਉਹਦੇ 'ਚ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਹਿਲਾਂ 400 ਪਾਰ ਕਹਿੰਦਾ ਸੀ, ਹੁਣ ਉਹਨੇ ਕਹਿਣਾ ਛੱਡਤਾ, ਹੁਣ ਮੋਦੀ ਸਰਕਾਰ ਕਹਿੰਦਾ। ਤੇ ਜੇ ਦੋ ਗੇੜਾਂ ਦੀਆਂ ਹੋਰ ਹੋ ਗਈਆਂ ਚੋਣਾਂ, ਤੇ ਫਿਰ ਇਹਨੇ ਕਿਹਾ ਕਰਨਾ, "अब की बार नहीं मिलेगी 400 पार, अब की बार तो होगा अंतिम संस्कार।" ਸੋ ਐਤਕਾਂ ਅੰਤਿਮ ਸੰਸਕਾਰ ਕਰ ਦਿਓ। 1 ਜੂਨ 2024 ਨੂੰ ਸਾਰੀਆਂ ਦੀਆਂ ਸਾਰੀਆਂ ਵੋਟਾਂ ਜਿਹੜੀਆਂ ਸਾਡੀਆਂ, ਮੈਂ ਆਪਣੀਆਂ ਭੈਣਾਂ ਅੱਗੇ ਖਾਸ ਕਰਕੇ ਅਪੀਲ ਕਰਦਾ ਕਿ ਆਪਾਂ ਕਿਸੇ ਨੇ ਵੀ ਘਰ ਦੇ ਵਿੱਚ ਨਹੀਂ ਰਹਿਣਾ। ਆਪਣੀ ਦਿੱਤੀ ਹੋਈ ਵੋਟ ਜਿਹੜੀ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤਾ, ਉਹ ਵੋਟ ਦੀ ਵਰਤੋਂ ਕਰਨੀ ਹੈ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ 'ਚ ਆਪਾਂ ਵੋਟ ਭੁਗਤਾਉਣੀ ਆ, ਆਮ ਆਦਮੀ ਪਾਰਟੀ ਦਾ ਝਾੜੂ ਦਾ ਬਟਨ ਦਬਾਉਣਾ, ਤਾਂ ਜੋ ਮੋਦੀ ਨੂੰ ਤਾਨਾਸ਼ਾਹੀ ਤੋਂ ਉਦਾਂ ਹੀ ਪਿਆਰ ਦਿਓ ਜਿੱਦਾਂ ਤੁਸੀਂ ਮੈਨੂੰ 2022 ਚ ਦਿੱਤਾ। ਤਾਂ ਅੱਜ ਆਪਾਂ ਵੱਡੀ ਲੀਡ ਦੇ ਨਾਲ ਇਹਨਾਂ ਨੂੰ ਜਿਤਾ ਕੇ ਸੰਸਦ 'ਚ ਭੇਜੀਏ ਤੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਜਾ ਸਕੇ। ਸੋ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਪਹਿਲੀ ਵਾਰੀ ਕਿ ਜੇ ਅਸੀਂ 2 ਸਾਲਾਂ 'ਚ ਕੰਮ ਕੀਤਾ ਤੇ ਤੁਹਾਡੇ ਕੋਲ ਵੋਟਾਂ ਮੰਗਣ ਆਵਾਂਗੇ, ਜੇ ਨਹੀਂ ਕੀਤਾ ਤਾਂ ਨਹੀਂ ਮੰਗਣ ਆਵਾਂਗੇ। ਸੋ ਮੈਂ ਆਪਣੇ ਕੀਤੇ ਹੋਏ ਕੰਮਾਂ ਦਾ ਵਾਸਤਾ ਦੇ ਕੇ ਤੁਹਾਨੂੰ ਕਹਿੰਦਾ ਕਿ ਆਪਾਂ ਕਿੰਨੀਆਂ ਰੋਡ ਬਣਾਏ। ਆਹ ਸ਼ੇਰ ਸ਼ਾਹ ਸੂਰੀ ਰੋਡ ਤੁਸੀਂ ਸਾਰੇ ਜਾਣਦੇ ਹੋ, ਪਿਛਲੀ ਕਿਸੇ 20 ਸਾਲਾਂ ਦੀ ਸਰਕਾਰ ਨੇ ਨਹੀਂ ਸੀ ਬਣਾਇਆ। ਉਹ ਆਪਣੀ ਸਰਕਾਰ ਬਣਨ ਤੋਂ 15 ਮਹੀਨੇ ਦੇ ਅੰਦਰ ਅੰਦਰ ਰੋਡ ਮੈਂ ਮੁਕੰਮਲ ਕਰਵਾਤਾ, ਜਿਹਦੇ ਨਾਲ ਤਕਰੀਬਨ ਇਸ ਰੋਡ ਦਾ ਜਿਹੜਾ ਰਸ਼ ਘਟ ਗਿਆ ਤੇ ਇਸ ਰੋਡ ਦਾ ਜਿਹੜਾ ਰੋਡ ਚੱਲਣ ਡਿਆ ਪਿਆ। ਸੋ ਸਿੱਧਾ ਬਾਈਪਾਸ ਨੂੰ ਨਿਕਲਦਾ, ਇਹ ਵੀ ਆਪਣੀ ਸਰਕਾਰ ਨੇ ਬਣਾਇਆ। ਹੋਰ ਵੀ ਗਲੀਆਂ ਜਿਹੜੀਆਂ ਉਹ ਆਪਾਂ ਬਣਵਾਈਆਂ। ਸੋ ਜਿਹੜੇ ਥੋੜ੍ਹੇ ਮੋਟੇ ਕੰਮ ਰਹਿੰਦੇ, ਇੱਕ ਗਰੰਟੀ ਰਹਿ ਗਈ ਹੈ, ਬਾਕੀ ਸਾਰੀਆਂ ਪੂਰੀਆਂ ਹੈਗੀਆਂ। ਉਹ ਗਰੰਟੀ ਮੇਰੀਆਂ ਭੈਣਾਂ ਦੀ ਰਹਿ ਗਈ ਹੈ, ਮੇਰੀਆਂ ਬੱਚੀਆਂ ਦੀ ਰਹਿ ਗਈ ਹੈ, 1000-1000 ਰੁਪਈਏ ਵਾਲੀ। ਹੁਣ ਉਹ ਵੀ ਤਿਆਰ ਆ, ਬਸ ਇੱਕ ਵਾਰ ਸੰਸਦ ਵਿੱਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਭੇਜ ਦਈਏ। ਸੋ ਆਪਾਂ ਇੱਕ ਇੱਕ ਕੀਮਤੀ ਵੋਟ ਜਿਹੜੀ ਆ ਸਰਦਾਰ ਧਾਲੀਵਾਲ ਜੀ ਦੇ ਹੱਕ 'ਚ ਪਾਓ, ਤਾਂ ਜੋ
ਮੈਂ ਜਿੱਥੇ ਜਾਂਦਾ, ਤੁਸੀਂ ਮੈਨੂੰ ਦੱਸਿਓ, ਸ਼ਾਇਦ ਇੱਥੇ ਕਿਤੇ ਸੱਚ ਹੋ ਜੇ, 7.5 ਸਾਲਾਂ 'ਚ ਔਜਲਾ ਕਦੀ ਇੱਥੇ ਆਇਆ ਸੀਗਾ? ਮੈਨੂੰ ਦੱਸੋ ਜੀ, ਕਦੀ ਆਇਆ ਔਜਲਾ ਇੱਥੇ? ਮੈਂ 100 ਤੋਂ ਵੱਧ ਮੀਟਿੰਗ ਸ਼ਹਿਰ 'ਚ ਕਰਦੀ ਹੈ। ਮੈਂ ਜਿੱਥੇ ਜਾਂਦਾ ਲੋਕਾਂ ਨੂੰ ਪੁੱਛਦਾ, ਕਦੀ ਐਮਪੀ ਆਇਆ ਸੀਗਾ? ਉਹ ਕਹਿੰਦੇ ਅਸੀਂ ਤੇ ਵੇਖਿਆ ਹੀ ਨਹੀਂ ਜੀ ਕਿਹੜਾ ਐਮਪੀ ਸੀਗਾ। ਇਹਨਾਂ ਲੋਕਾਂ ਨੇ ਡਰਾਮਾ ਬਣਾਇਆ, ਆਏ, ਵੋਟਾਂ ਲੈ ਕੇ 5 ਸਾਲ ਦਿੱਲੀ ਬੈਠੇ, ਐਸ਼ ਕਰਦੇ ਰਹੇ। ਅੰਮ੍ਰਿਤਸਰ ਲਈ ਕੀ ਲੈਂਦਾ?
ਹਾਂਜੀ ਸਰ, ਆਪਣਾ ਨਾਮ ਦੱਸ ਦਿਓ, ਅੱਜ ਜਿਹੜੀ ਮੀਟਿੰਗ ਕੀਤੀ ਗਈ ਚੋਣਾਂ ਦੇ ਸੰਬੰਧ ਵਿੱਚ।
ਮੇਰਾ ਨਾਮ ਦੀਪਕ ਖੰਨਾ, ਵਾਰਡ ਨੰਬਰ 77 ਇੰਚਾਰਜ। ਅੱਜ ਲੋਕ ਸਭਾ ਹਲਕਾ ਦੇ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ 'ਚ ਚੋਣ ਪ੍ਰਚਾਰ ਦੀ ਮੀਟਿੰਗ ਹੋਈ।
ਕੀ ਸਰ, ਜਿਹੜੀ ਅੱਜ ਮੀਟਿੰਗ ਜਿਹੜੀ ਇੱਥੇ ਆਰੰਭ ਕੀਤੀ ਗਈ?
ਅੱਜ ਦੀ ਮੀਟਿੰਗ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਹੋਈ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ। ਵਾਰਡ ਵਾਸੀਆਂ ਨੇ ਇੱਕ ਮੀਟਿੰਗ, ਪ੍ਰਣ ਲਿਆ।
ਇੱਥੇ ਪਹਿਲਾਂ ਵੀ ਸਰਕਾਰ ਰਹੀ ਸੀ, ਨੁਮਾਇੰਦੇ ਸੀ, ਵਿਧਾਇਕ ਸੀ, ਵਾਰਡ ਦੇ ਕੌਂਸਲਰ ਸੀ, ਕੀ ਮੁਸ਼ਕਲਾਂ ਰਹੀਆਂ ਨੇ, ਕੀ ਮੁਸ਼ਕਲਾਂ ਜਿਹੜੀਆਂ ਹੱਲ ਹੋਈਆਂ?
ਬਹੁਤ ਮੁਸ਼ਕਲਾਂ ਸੀ, ਹੱਲ ਤੇ ਕੋਈ ਮੁਸ਼ਕਲ ਨਹੀਂ ਹੋਈ। ਵਾਰਡ ਦੇ ਕੌਂਸਲਰ ਜਿਹੜੇ ਕਾਂਗਰਸੀ ਸੀ, ਐਮਐਲਏ ਵੀ ਕਾਂਗਰਸੀ ਸੀ ਤੇ ਐਮਪੀ ਵੀ ਗੁਰਜੀਤ ਸਿੰਘ ਔਜਲਾ ਸੀ। ਇਹਨਾਂ ਨੇ ਕੋਈ ਵੀ ਕਿਸੇ ਵਾਰਡ ਦੀ ਕਦੀ ਵੀ ਕੋਈ ਹਾਲ ਨਹੀਂ ਪੁੱਛਿਆ। ਇਹ 5 ਸਾਲ ਚ ਗੁਰਜੀਤ ਸਿੰਘ ਔਜਲਾ ਕਦੀ ਵੜੇ ਨਹੀਂ ਇਸ ਵਾਰਡ ਦੇ ਵਿੱਚ।
ਕੀ ਕੀ ਹੋਰ ਮੁੱਦੇ ਜਿਹੜੇ ਰੱਖੇ ਗਏ?
ਮੁੱਦੇ, ਕਾਫੀ ਮੁੱਦੇ ਸੀ। ਇਸ ਜਿਹੜੀ ਪਾਰਕ 'ਚ ਖਲੋਤੇ ਹੈ, ਇਹਦਾ ਵੀ ਕਾਫੀ ਵੱਡਾ ਮੁੱਦਾ ਸੀ। ਇਹ ਸਾਡੀ ਵਾਰਡ ਨੰਬਰ ਜਿਹੜੀ ਪੁਰਾਣੀ 81 ਤੇ ਨਵੀਂ 77 ਬੜੀ ਪੌਸ਼ ਏਰੀਆ ਹੈਗਾ ਏ। ਇਹ ਪਾਰਕ ਦਾ ਉਹਨਾਂ ਕੋਲੇ ਮੁੱਦਾ ਰੱਖਿਆ ਗਿਆ ਸੀ, ਇਹਨੂੰ ਪਾਰਕ ਨੂੰ ਬਣਾਇਆ ਜਾਵੇ, ਪਰ ਕੌਂਸਲਰ ਨੇ ਜਿਹੜਾ ਸਾਫ਼ ਸਾਫ਼ ਮਨ੍ਹਾ ਕਰਤਾ ਸੀ, ਮੇਰੇ ਹੱਥ ਖੜ੍ਹੇ, ਮੈਂ ਇਸ ਬਾਰੇ ਕੁਛ ਨਹੀਂ ਕਰ ਸਕਦਾ। ਅਸੀਂ ਐਮਪੀ ਸਾਹਿਬ ਕੋਲ ਵੀ ਗਏ, ਉਹਨਾਂ ਵੀ ਕੋਈ ਹੱਲ ਨਹੀਂ ਕੀਤਾ। ਤੇ ਇਸ ਤੋਂ ਬਾਅਦ ਅਸੀਂ ਮੇਅਰ ਸਾਹਿਬ ਕੋਲ ਗਏ ਤੇ ਉਹਨਾਂ ਨੇ ਬਾਂਹ ਫੜੀ ਤੇ ਇਸ ਪਾਰਕ ਦਾ ਨਿਰਮਾਣ ਕੀਤਾ।